ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੇ ਟੌਪ ਦੇ ਟੂਰਨਾਮੈਂਟ ਦੱਸਣ ਜਾ ਰਹੇ ਹਾਂ। ਅੱਜ ਵੀ ਸਿਰੇ ਦੇ ਕਬੱਡੀ ਕੱਪ, ਅੱਜ ਟਰੈਕਟਰਾਂ ਵਾਲੇ ਟੂਰਨਾਮੈਂਟ ਬਾਰੇ ਵੀ ਅਪਡੇਟ ਦੇਣੀ ਆ। ਜੋ ਕਬੱਡੀ ਕੱਪ ਕੈਂਸਲ ਹੋ ਗਿਆ, ਉਸ ਦੇ ਬਾਰੇ ਵੀ ਦੱਸਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਕੇ ਜਾਇਓ ਸਾਰੇ ਭਰਾ। ਪਹਿਲਾ ਟੂਰਨਾਮੈਂਟ ਮੇਰੇ ਵੀਰੋ ਅੱਜ ਦੇ ਦਿਨ ਦਾ ਜੋ ਹੋਣ ਜਾ ਰਿਹਾ ਕੰਗ ਦੇ ਵਿੱਚ, ਤੁਹਾਨੂੰ ਦੇਖਣ ਨੂੰ ਮਿਲਣਾ ਸਿਰੇ ਦਾ ਕਬੱਡੀ ਕੱਪ। ਇਹ ਮੇਰੇ ਵੀਰੋ ਅੱਜ ਕਰਵਾਇਆ ਜਾਣਾ। ਇੱਥੇ ਸਿਰੇ ਦੀਆਂ ਕਲੱਬਾਂ ਪਹੁੰਚ ਰਹੀਆਂ। macahki mal singh ਦੇ ਵਿੱਚ ਵੀ ਅੱਜ ਓਪਨ ਦਾ ਟੂਰਨਾਮੈਂਟ ਆ। ਜਿਸ ਕਬੱਡੀ ਕੱਪ ਤੇ ਮੇਰੇ ਵੀਰੋ ਅੱਜ ਸਿਰਾ ਹੋਣਾ। ਅੱਜ ਓਪਨ ਦੀਆਂ ਚੋਟੀ ਦੀਆਂ ਟੀਮਾਂ, ਭਾਵੇਂ ਬਰਸਾਲਪੁਰੇ ਹੁਣਿਆਂ ਦੀ ਗੱਲ ਕਰੀਏ, ਅਰਸ਼ ਹੁਣੀ ਪਹੁੰਚ ਰਹੇ ਆ, ਭਾਵੇਂ ਸ਼ਰਨੇ ਡੱਗੋ ਵਾਲੇ ਦੀ ਗੱਲ ਕਰੀਏ, ਟੌਪ ਦੀਆਂ ਟੀਮਾਂ ਖੇਡਣੀਆਂ। ਤਿੰਨ ਖਿਡਾਰੀ ਬਾਹਰੋਂ, ਇੱਕ ਲੱਖ ਦਸ ਹਜ਼ਾਰ ਪਹਿਲਾ ਇਨਾਮ, ਇਕੱਤਰ ਹਜ਼ਾਰ ਦੂਜਾ ਤੇ ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ। ਵਧੀਆ ਟੀਮਾਂ ਬਣ ਕੇ ਇਸ ਕਬੱਡੀ ਕੱਪ ਤੇ ਅੱਜ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੇ ਬਾਕੀ ਮੇਰੇ ਵੀਰੋ ਅੱਜ ਖੀਰਾਂ ਵਾਲ ਦੇ ਵਿੱਚ ਵੀ ਸਿਰੇ ਦਾ ਕਬੱਡੀ ਕੱਪ ਹੋਣਾ ਸੀ, ਜਿਸ ਕੱਪ ਤੇ ਫਰਿਆਦ ਇੰਦਰਜੀਤ ਸ਼ਾਜੀ ਹੁਣਿਆਂ ਨੇ, ਦੁੱਲੇ ਹੁਣਿਆਂ ਨੇ ਖੇਡਣਾ ਸੀਗਾ, ਪਰ ਕੈਂਸਲ ਹੋ ਗਿਆ। ਅੱਠ ਕਲੱਬਾਂ ਸੀ, ਬੈਸਟਾਂ ਨੂੰ ਬੁਲਟ ਸੀਗੇ, ਕੁਝ ਕਾਰਨਾਂ ਕਰਕੇ ਪੋਸਟਪੋਨ ਕਰ ਦਿੱਤਾ ਗਿਆ, ਯਾਨੀ ਕਿ ਅੱਜ ਨਹੀਂ ਕਰਵਾਇਆ ਜਾਣਾ। ਤਾਂ ਕਰਕੇ ਫਰਿਆਦ ਇੰਦਰਜੀਤ ਹੁਣੀ ਵੀ ਅੱਜ ਨਹੀਂ ਖੇਡਣੇ ਕਿਸੇ ਵੀ ਕਬੱਡੀ ਕੱਪ ਤੇ, ਇਹ ਮੇਲਾ ਵੀ ਕੈਂਸਲ। ਟਰੈਕਟਰ ਵਾਲਾ ਟੂਰਨਾਮੈਂਟ ਕੈਂਸਲ ਹੋ ਗਿਆ, ਕੁਝ ਕਾਰਨਾਂ ਕਰਕੇ ਅੱਜ ਨਹੀਂ ਕਰਵਾਇਆ ਜਾਣਾ। ਬਨੂੜ ਦੇ ਵਿੱਚ ਤਿੰਨ ਖਿਡਾਰੀ ਬਾਹਰੋਂ, ਬੈਸਟਾਂ ਨੂੰ ਟਰੈਕਟਰ ਸੀਗੇ, ਅੱਜ ਨਹੀਂ, ਵੱਖਰੀਆਂ ਗੱਲਾਂ ਲੱਗਣੀਆਂ ਸੀ, ਕੁਝ ਕਾਰਨਾਂ ਕਰਕੇ ਮਾਰਚ ਮਹੀਨੇ ਦੇ ਵਿੱਚ ਕਰਵਾਇਆ ਜਾਵੇਗਾ, ਹੁਣ ਕੈਂਸਲ ਕਰਤਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਨਵੀਂ ਅਪਡੇਟ ਲੈ ਕੇ ਮਿਲਦੇ ਹਾਂ। ਧੰਨਵਾਦ।